ਸਿੰਘ ਜੀ, ਬ੍ਰੇਕਿੰਗ ਨਿਊਜ਼ ਆ ਰਹੀ ਆ। ਟਰੰਪ ਹੁਣਾਂ ਨੇ ਕਿਹਾ ਵੀ ਉਹ ਤੇ ਜਿਹੜੇ ਸ਼ੀ ਜਿਨਪਿੰਗ ਆ ਸਾਊਥ ਕੋਰੀਆ ਦੇ ਵਿੱਚ ਮੁਲਾਕਾਤ ਕਰਨ ਜਾ ਰਹੇ ਆ ਤੇ ਨਾਲ ਹੀ ਟਰੰਪ ਹੁਣਾਂ ਨੇ ਕਿਹਾ ਵੀ ਉਹ ਚਾਈਨਾ ਦੇ ਵਿੱਚ ਵੀ ਜਿਹੜੇ ਉਹ ਜਾਣਗੇ। ਸੋ ਇਹ ਲੇਟੈਸਟ ਜਿਹੜੀ ਆ ਉਹ ਨਿਊਜ਼ ਇਸ ਦੇ ਵਿੱਚ ਆ ਰਹੀ ਹੈਗੀ ਆ। ਸੋ ਜਿਹੜੇ ਆ ਸਾਊਥ ਕੋਰੀਆ ਦੇ ਵਿੱਚ ਮੈਨੂੰ ਲੱਗਦਾ ਮੁਲਾਕਾਤ ਚਾਈਨਾ ਵਾਲਿਆਂ ਦੇ ਨਾਲ ਕਰਨੀ ਆ। ਸਾਊਥ ਕੋਰੀਆ ਵਾਲਿਆਂ ਨੂੰ ਮੈਨੂੰ ਲੱਗਦਾ ਹੁਣ ਮਨਾਉਣ ਵੀ ਜਾਣਾ ਪੈਣਾ। ਜੋ ਇਹਨਾਂ ਨੇ ਕਰਤੂਤ ਇੱਥੇ ਕਰਤੀ, ਉਹਨਾਂ ਦੇ ਬੰਦੇ ਚੱਕ ਕੇ ਜਿਹੜੇ ਆ ਹੱਥ ਕੜੀਆਂ ਲਾ ਕੇ ਤੇ ਜੋ ਹੋਇਆ ਆ ਉਸ ਦਾ ਬੁਰਾ ਜਿਹੜਾ ਉਹ ਮਨਾਈ ਬੈਠੇ ਆ, ਤੇ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਮਨਾਉਣਾ ਵੀ ਪੈਣਾ ਵੀ ਭਾਈ ਜਿਹੜੀ ਤੁਸੀਂ ਕਰਨੀ ਸੀਗੀ ਇਨਵੈਸਟਮੈਂਟ ਬਿਲੀਅਨਸ ਆਫ ਡਾਲਰ ਦੀ, ਵੀ ਉਹ ਇੱਥੇ ਅਮਰੀਕਾ ਦੇ ਵਿੱਚ ਆ ਜਾਵੇ, ਅਦਰਵਾਈਜ਼ ਕੰਮ ਖਰਾਬ ਹੋਊਗਾ। ਹੰਡਾਈ ਤੇ LG ਵਾਲਿਆਂ ਦੇ ਦੁਆਰਾ ਇੱਥੇ ਕੀਤੀ ਜਾਣੀ ਸੀ ਤੇ ਹੁਣ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਹੋਊਗੀ। ਟ੍ਰੇਡ ਦਾ ਮਸਲਾ ਚਾਈਨਾ ਦੇ ਨਾਲ ਵੀ ਜਿਹੜਾ ਆਪਾਂ ਨੂੰ ਪਤਾ ਹੀ ਹੈ ਵੀ ਕਿਸ ਤਰੀਕੇ ਦਾ ਚੱਲ ਹੀ ਰਿਹਾ ਆ। ਸੋ ਚਾਈਨਾ ਦੇ ਵਿੱਚ ਜਾਣਗੇ ਵੀ ਟਰੰਪ ਹੁਣੀ ਤੇ ਉਹ ਇਸ ਦੇ ਵਿੱਚ ਮੁਲਾਕਾਤ ਵੀ ਕਰਨਗੇ। ਟਿਕਟੌਕ ਦੇ ਅਪਰੂਵਲ ਨੂੰ ਲੈ ਕੇ ਕਹਿੰਦੇ ਵੀ ਉਹ ਐਪਰੀਸ਼ੀਏਟ ਕਰਦੇ ਵੀ ਟਿਕਟੌਕ ਦਾ ਜਿਹੜਾ ਅਪਰੂਵਲ ਆ ਉਹ ਹੋ ਜਾਵੇ, ਤੇ ਕਹਿੰਦੇ ਵੀ ਚਾਈਨਾ 'ਚ ਜਿਹੜਾ ਸ਼ੀ ਆ ਉਹ ਹੈਪੀ ਹੋਊਗਾ ਇਹਨਾਂ ਨੈਗੋਸ਼ੀਏਸ਼ਨਸ ਦੇ ਵਿੱਚ ਗੱਲਬਾਤ ਕਰਦੇ ਹੋਏ। ਉਧਰ ਇੱਕ ਖਬਰ ਇਹ ਆ ਰਹੀ ਆ, ਜਿਹੜਾ 15 ਬਿਲੀਅਨ ਡਾਲਰ ਦਾ ਡੈਫਾਮੇਸ਼ਨ, ਮਾਨਹਾਨੀ ਦਾ ਜਿਹੜਾ ਕੇਸ ਨਿਊਯਾਰਕ ਟਾਈਮਜ਼ ਦੇ ਉਲਟ ਟਰੰਪ ਹੁਣਾਂ ਨੇ ਪਾਇਆ ਸੀ, ਫਲੋਰੀਡਾ ਦੇ ਵਿੱਚ ਇੱਕ ਫੈਡਰਲ ਜੱਜ ਨੇ ਚੱਕ ਕੇ ਬਾਹਰ ਮਾਰਿਆ, ਟੌਸ ਕਰ ਦਿੱਤਾ। ਕਹਿੰਦੇ ਵੀ ਇਹ ਕੋਈ ਇਸ ਦੇ ਵਿੱਚ ਗੱਲ ਬਣਦੀ ਨਹੀਂ ਹੈਗੀ।
ਜੀ, ਤੇ ਸਾਡਾ ਖਬਰਾਂ ਦਾ ਸਮਾਂ ਵੀ ਸਮਾਪਤ ਆ। ਬਾਕੀ ਜਿਹੜੀਆਂ ਸ਼ਾਮ ਨੂੰ ਅਪਡੇਟ California 'ਚ ਕੀ ਵਾਪਰਦਾ ਹੈ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵੀ ਕਿਸ ਤਰ੍ਹਾਂ ਇੱਕ ਫਰੀਮੌਂਟ 'ਚ ਇੰਡੀਅਨ ਮੂਲ ਦੇ ਬੰਦੇ ਨੇ ਚਾਕੂਆਂ ਨਾਲ ਮਾਰ-ਮਾਰ ਕੇ ਬੰਦਾ ਮਾਰ ਦਿੱਤਾ, ਉਹ ਅਰੈਸਟ ਹੋਇਆ। ਉਹ ਸ਼ਾਮ ਨੂੰ ਜਿਹੜੀਆਂ ਖਬਰਾਂ ਹੋਣਗੀਆਂ, ਉਹ 'ਚ ਆਪਾਂ ਤੁਹਾਡੇ ਨਾਲ ਡਿਟੇਲ 'ਚ ਡਿਸਕਸ ਕਰਾਂਗੇ। ਸੋ ਇੱਥੇ ਹੀ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਹਾਂ। ਮੇਰੇ ਹਰਜੋਤ ਸਿੰਘ ਵੱਲੋਂ,
ਮੇਰੇ ਰਾਜਕਰਮਵੀਰ ਸਿੰਘ ਵੱਲੋਂ ਆਪ ਸਭ ਨੂੰ ਪਿਆਰ ਸਤਿਕਾਰ ਸਹਿਤ ਕੀ ਜਈ ਸਤਿ ਸ੍ਰੀ ਅਕਾਲ। ਸੁਣਦੇ ਰਹੋ, ਦੇਖਦੇ ਰਹੋ Punjabi. ਸਿੰਘ ਜੀ, ਬ੍ਰੇਕਿੰਗ ਨਿਊਜ਼ ਆ ਰਹੀ ਆ। ਟਰੰਪ ਹੁਣਾਂ ਨੇ ਕਿਹਾ ਵੀ ਉਹ ਤੇ ਜਿਹੜੇ ਸ਼ੀ ਜਿਨਪਿੰਗ ਆ ਸਾਊਥ ਕੋਰੀਆ ਦੇ ਵਿੱਚ ਮੁਲਾਕਾਤ ਕਰਨ ਜਾ ਰਹੇ ਆ ਤੇ ਨਾਲ ਹੀ ਟਰੰਪ ਹੁਣਾਂ ਨੇ ਕਿਹਾ ਵੀ ਉਹ ਚਾਈਨਾ ਦੇ ਵਿੱਚ ਵੀ ਜਿਹੜੇ ਉਹ ਜਾਣਗੇ। ਸੋ ਇਹ ਲੇਟੈਸਟ ਜਿਹੜੀ ਆ ਉਹ ਨਿਊਜ਼ ਇਸ ਦੇ ਵਿੱਚ ਆ ਰਹੀ ਹੈਗੀ ਆ। ਸੋ ਜਿਹੜੇ ਆ ਸਾਊਥ ਕੋਰੀਆ ਦੇ ਵਿੱਚ ਮੈਨੂੰ ਲੱਗਦਾ ਮੁਲਾਕਾਤ ਚਾਈਨਾ ਵਾਲਿਆਂ ਦੇ ਨਾਲ ਕਰਨੀ ਆ। ਸਾਊਥ ਕੋਰੀਆ ਵਾਲਿਆਂ ਨੂੰ ਮੈਨੂੰ ਲੱਗਦਾ ਹੁਣ ਮਨਾਉਣ ਵੀ ਜਾਣਾ ਪੈਣਾ। ਜੋ ਇਹਨਾਂ ਨੇ ਕਰਤੂਤ ਇੱਥੇ ਕਰਤੀ, ਉਹਨਾਂ ਦੇ ਬੰਦੇ ਚੱਕ ਕੇ ਜਿਹੜੇ ਆ ਹੱਥ ਕੜੀਆਂ ਲਾ ਕੇ ਤੇ ਜੋ ਹੋਇਆ ਆ ਉਸ ਦਾ ਬੁਰਾ ਜਿਹੜਾ ਉਹ ਮਨਾਈ ਬੈਠੇ ਆ, ਤੇ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਮਨਾਉਣਾ ਵੀ ਪੈਣਾ ਵੀ ਭਾਈ ਜਿਹੜੀ ਤੁਸੀਂ ਕਰਨੀ ਸੀਗੀ ਇਨਵੈਸਟਮੈਂਟ ਬਿਲੀਅਨਸ ਆਫ ਡਾਲਰ ਦੀ, ਵੀ ਉਹ ਇੱਥੇ ਅਮਰੀਕਾ ਦੇ ਵਿੱਚ ਆ ਜਾਵੇ, ਅਦਰਵਾਈਜ਼ ਕੰਮ ਖਰਾਬ ਹੋਊਗਾ। ਹੰਡਾਈ ਤੇ LG ਵਾਲਿਆਂ ਦੇ ਦੁਆਰਾ ਇੱਥੇ ਕੀਤੀ ਜਾਣੀ ਸੀ ਤੇ ਹੁਣ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਹੋਊਗੀ। ਟ੍ਰੇਡ ਦਾ ਮਸਲਾ ਚਾਈਨਾ ਦੇ ਨਾਲ ਵੀ ਜਿਹੜਾ ਆਪਾਂ ਨੂੰ ਪਤਾ ਹੀ ਹੈ ਵੀ ਕਿਸ ਤਰੀਕੇ ਦਾ ਚੱਲ ਹੀ ਰਿਹਾ ਆ। ਸੋ ਚਾਈਨਾ ਦੇ ਵਿੱਚ ਜਾਣਗੇ ਵੀ ਟਰੰਪ ਹੁਣੀ ਤੇ।
ਉਹ ਇਸ ਦੇ ਵਿੱਚ ਮੁਲਾਕਾਤ ਵੀ ਕਰਨਗੇ। ਟਿਕਟੌਕ ਦੇ ਅਪਰੂਵਲ ਨੂੰ ਲੈ ਕੇ ਕਹਿੰਦੇ ਵੀ ਉਹ ਐਪਰੀਸ਼ੀਏਟ ਕਰਦੇ ਵੀ ਟਿਕਟੌਕ ਦਾ ਜਿਹੜਾ ਅਪਰੂਵਲ ਆ ਉਹ ਹੋ ਜਾਵੇ ਤੇ ਕਹਿੰਦੇ ਵੀ ਚਾਈਨਾ 'ਚ ਜਿਹੜਾ ਸ਼ੀ ਆ ਉਹ ਹੈਪੀ ਹੋਊਗਾ ਇਹਨਾਂ ਨੈਗੋਸ਼ੀਏਸ਼ਨਸ ਦੇ ਵਿੱਚ ਗੱਲਬਾਤ ਕਰਦੇ ਹੋਏ। ਉਧਰ ਇੱਕ ਖਬਰ ਇਹ ਆ ਰਹੀ ਆ, ਜਿਹੜਾ 15 ਬਿਲੀਅਨ ਡਾਲਰ ਦਾ ਡੈਫਾਮੇਸ਼ਨ, ਮਾਨਹਾਨੀ ਦਾ ਜਿਹੜਾ ਕੇਸ ਨਿਊਯਾਰਕ ਟਾਈਮਜ਼ ਦੇ ਉਲਟ ਟਰੰਪ ਹੁਣਾਂ ਨੇ ਪਾਇਆ ਸੀ, ਫਲੋਰੀਡਾ ਦੇ ਵਿੱਚ ਇੱਕ ਫੈਡਰਲ ਜੱਜ ਨੇ ਚੱਕ ਕੇ ਬਾਹਰ ਮਾਰਿਆ, ਟੌਸ ਕਰ ਦਿੱਤਾ। ਕਹਿੰਦੇ ਵੀ ਇਹ ਕੋਈ ਇਸ ਦੇ ਵਿੱਚ ਗੱਲ ਬਣਦੀ ਨਹੀਂ ਹੈਗੀ।
ਜੀ, ਤੇ ਸਾਡਾ ਖਬਰਾਂ ਦਾ ਸਮਾਂ ਵੀ ਸਮਾਪਤ ਆ। ਬਾਕੀ ਜਿਹੜੀਆਂ ਸ਼ਾਮ ਨੂੰ ਅਪਡੇਟ California 'ਚ ਕੀ ਵਾਪਰਦਾ ਹੈ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵੀ ਕਿਸ ਤਰ੍ਹਾਂ ਇੱਕ ਫਰੀਮੌਂਟ 'ਚ ਇੰਡੀਅਨ ਮੂਲ ਦੇ ਬੰਦੇ ਨੇ ਚਾਕੂਆਂ ਨਾਲ ਮਾਰ-ਮਾਰ ਕੇ ਬੰਦਾ ਮਾਰ ਦਿੱਤਾ, ਉਹ ਅਰੈਸਟ ਹੋਇਆ। ਉਹ ਸ਼ਾਮ ਨੂੰ ਜਿਹੜੀਆਂ ਖਬਰਾਂ ਹੋਣਗੀਆਂ, ਉਹ 'ਚ ਆਪਾਂ ਤੁਹਾਡੇ ਨਾਲ ਡਿਟੇਲ 'ਚ ਡਿਸਕਸ ਕਰਾਂਗੇ। ਸੋ ਇੱਥੇ ਹੀ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਹਾਂ, ਮੇਰੇ ਹਰਜੋਤ ਸਿੰਘ ਵੱਲੋਂ,
ਮੇਰੇ ਰਾਜਕਰਮਵੀਰ ਸਿੰਘ ਵੱਲੋਂ ਆਪ ਸਭ ਨੂੰ ਪਿਆਰ ਸਤਿਕਾਰ ਸਹਿਤ ਕੀ ਸਤਿ ਸ੍ਰੀ ਅਕਾਲ। ਸੁਣਦੇ ਰਹੋ, ਦੇਖਦੇ ਰਹੋ Punjabi.
ਸਤਿ ਸ੍ਰੀ ਅਕਾਲ।